ਤੇ ਪਰਹੇਜ਼ ਕੀ ਹੈ? ਉਹ ਤੰਦਰੁਸਤੀ ਦੀ ਸਾਇੰਸ ਹੈ। ਤੇ ਜੰਗਲਾਂ ਦੇ ਵਿੱਚ ਉਹਨਾਂ ਦਾ ਕੋਈ ਹਸਪੀਟਲ ਹੈ, ਕੋਈ ਡਾਕਟਰ ਹੈ? ਆਟੋ ਰਿਪੇਅਰਿੰਗ ਸਿਸਟਮ ਹੈ, ਉਹਨੂੰ ਉਹ ਜੀਵ ਆਪਣਾ ਚਾਲੂ ਰੱਖਦੇ ਨੇ। ਇਸ ਲਾਈਨ ਦੇ ਉੱਤੇ ਅੱਜ ਇੰਨਾ ਜ਼ਿਆਦਾ ਪੈਸਾ ਖਰਚ ਹੋ ਰਿਹਾ, ਮੇਰੇ ਖਿਆਲ ਦੁਨੀਆ ਦੀ ਸਭ ਤੋਂ ਵੱਡੀ ਇੰਡਸਟਰੀ ਬਣ ਗਈ ਹੈ। ਤੇ ਸੋਚ ਕੇ ਦੇਖੋ, ਜੇ ਉਹ ਜੰਗਲਾਂ ਦੇ ਨਾਸਮਝ ਜੀਵ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਅਗਰ ਉਹ ਤੰਦਰੁਸਤ ਰਹਿ ਸਕਦੇ ਨੇ ਤੇ ਫਿਰ ਅਸੀਂ ਕਿਉਂ ਨਹੀਂ? ਐਸੇ ਛੇ ਥੰਮ ਨੇ ਜਿਨ੍ਹਾਂ ਦੇ ਉੱਤੇ ਤੰਦਰੁਸਤੀ ਦੀ ਬਿਲਡਿੰਗ ਖੜੀ ਹੁੰਦੀ ਹੈ ਜਿਹੜੀ। ਤੇ ਸੂਰਜ ਦੀ ਰੋਸ਼ਨੀ, ਯਾਨੀ ਕਿ ਇਹ ਸਾਡੇ ਸਰੀਰ ਦੀ ਪਹਿਲੀ ਜ਼ਰੂਰਤ ਹੈ। ਜਦੋਂ ਬੱਚੇ ਦਾ ਜਨਮ ਹੋ ਜਾਂਦਾ ਤੇ ਫਿਰ ਦੂਜਾ ਹੁੰਦਾ ਕਿ ਸਾਹ ਆ ਗਏ ਕਿ ਨਹੀਂ ਆ ਗਏ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮੈਂ ਰਮਨਦੀਪ ਸਿੰਘ ਆਪ ਜੀ ਦਾ ਸਵਾਗਤ ਕਰਦਾ ਹਾਂ Healthy Duniya Punjabi ਚੈਨਲ ਦੇ ਵਿੱਚ। ਇਸ ਚੈਨਲ ਦੇ ਜ਼ਰੀਏ ਅਸੀਂ ਤੰਦਰੁਸਤ ਰਹਿਣ ਦੀ ਕਲਾ ਨੂੰ ਸਿੱਖਾਂਗੇ। ਜਿਹੜੇ ਤੰਦਰੁਸਤ ਹਨ ਉਹ ਕਿਵੇਂ ਸਾਰੀ ਜ਼ਿੰਦਗੀ ਤੰਦਰੁਸਤ ਰਹਿ ਸਕਦੇ ਹਨ ਤੇ ਜਿਹੜੇ ਬਿਮਾਰ ਹੋ ਚੁੱਕੇ ਹਨ ਉਹ ਫੇਰ ਤੋਂ ਤੰਦਰੁਸਤ ਹੋ ਕੇ ਨਵੀਂ ਊਰਜਾ ਅਤੇ ਉਤਸ਼ਾਹ ਭਰੀ ਜ਼ਿੰਦਗੀ ਜੀ ਸਕਦੇ ਹਨ। ਇਹ ਨਿਵੇਕਲੀਆਂ ਜਾਣਕਾਰੀਆਂ ਦੇਣ ਵਾਸਤੇ ਅੱਜ ਸਾਡੇ ਵਿੱਚ ਮੌਜੂਦ ਹਨ ਪੋਸ਼ਣ ਦੇ ਮਾਹਿਰ ਅਤੇ ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਕਾਰੀ ਲੈਂਦੇ ਹਾਂ। ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਦੇ ਯੁੱਗ ਵਿੱਚ ਮੈਨੂੰ ਕੋਈ ਪਰਿਵਾਰ ਇਹੋ ਜਿਹਾ ਨਹੀਂ ਲੱਗਦਾ ਕਿ ਜਿਹੜਾ ਬਿਮਾਰ ਨਾ ਹੋਵੇ, ਜਿਹਦੇ ਵਿੱਚ ਕੋਈ ਬਿਮਾਰੀ ਨਾ ਹੋਵੇ। ਕੀ ਅੱਜ ਦੇ ਪੋਲਿਊਸ਼ਨ ਭਰੇ ਮਾਹੌਲ ਦੇ ਵਿੱਚ ਅਸੀਂ ਤੰਦਰੁਸਤ ਰਹਿ ਸਕਦੇ ਹਾਂ?
ਜੀ, ਤੁਹਾਡਾ ਇਹ ਸਵਾਲ ਮੇਰੇ ਖਿਆਲ ਦੇ ਵਿੱਚ ਹਰ ਇੱਕ ਪਰਿਵਾਰ ਦਾ ਸਵਾਲ ਹੋਏਗਾ ਕਿ ਸਭ ਕੁਝ ਅਸੀਂ ਕਰ ਰਹੇ ਹਾਂ, ਜੋ ਵੀ ਸਾਨੂੰ ਕਿਹਾ ਜਾਂਦਾ ਹੈ, ਹਰ ਬੰਦਾ ਆਪਣੀ ਤਰਫੋਂ ਤੰਦਰੁਸਤ ਰਹਿਣ ਵਾਸਤੇ ਸਾਰੇ ਯਤਨ ਕਰ ਰਿਹਾ ਹੈ। ਇੰਨੇ ਹਸਪੀਟਲ ਨੇ, ਇੰਨੇ ਡਾਕਟਰ ਨੇ, ਦਵਾਈਆਂ ਨੇ, ਤਰ੍ਹਾਂ ਤਰ੍ਹਾਂ ਦੀਆਂ ਪੈਥੀਜ਼ ਨੇ, ਐਲੋਪੈਥੀ ਹੈ, ਹੋਮਿਓਪੈਥੀ ਹੈ, ਆਯੁਰਵੈਦਾ ਆ, ਯੂਨਾਨੀ ਹੈ। ਅਸੀਂ ਜਿੰਨੇ ਵੀ ਇਲਾਜ ਕਰਨੇ ਆ ਨਾ, ਉਹ ਬਿਮਾਰੀ ਤੋਂ ਬਾਅਦ ਚ ਇਲਾਜ ਵੱਲ ਜਾਂਦੇ ਆ, ਜਦ ਕਿ ਸਦੀਆਂ ਤੋਂ ਸਾਡੀ ਇੱਕ ਕਹਾਵਤ ਬਣੀ ਹੈ, ਇਲਾਜ ਨਾਲੋਂ ਪਰਹੇਜ਼ ਚੰਗਾ। ਤੇ ਪਰਹੇਜ਼ ਕੀ ਹੈ? ਉਹ ਤੰਦਰੁਸਤੀ ਦੀ ਸਾਇੰਸ ਹੈ। ਅੱਜ ਵੀ ਬਿਲਕੁਲ ਤੰਦਰੁਸਤ ਰਿਹਾ ਜਾ ਸਕਦਾ ਹੈ, ਇਸ ਵਿੱਚ ਕੋਈ ਸ਼ੱਕ ਨਹੀਂ ਹੈਗਾ, ਕਿਉਂਕਿ ਅਸੀਂ ਇਕੱਲੇ ਜੀਵ ਇਸ ਸ੍ਰਿਸ਼ਟੀ ਦੇ ਵਿੱਚ ਨਹੀਂ ਆ। ਅਗਰ ਇਸ ਪੂਰੀ ਦੁਨੀਆ ਵੱਲ ਤੁਸੀਂ ਧਿਆਨ ਮਾਰੋ ਤੇ ਜੰਗਲਾਂ ਦੇ ਜਿੰਨੇ ਵੀ ਜੀਵ ਹੈਗੇ ਨੇ, ਉਹਨਾਂ ਦਾ ਵੀ ਤੇ ਜੀਵਨ ਸਾਡੇ ਵਾਂਗ ਹੀ ਹੈ। ਉਹ ਵੀ ਸਾਡੇ ਵਾਂਗ ਸਾਹ ਲੈਂਦੇ ਨੇ, ਉਹ ਵੀ ਖਾਣਾ ਖਾਂਦੇ ਨੇ, ਉਹ ਵੀ ਪਾਣੀ ਪੀਂਦੇ ਨੇ, ਬਿਲਕੁਲ ਉਹਨਾਂ ਨੂੰ ਵੀ ਕੱਟੋ ਤੇ ਖੂਨ ਨਿਕਲਦਾ, ਉਹ ਸਾਡੇ ਵਾਂਗ ਹੀ ਨੇ ਉਹ ਵੀ।
ਜੀ ਜੀ।
ਲੇਕਿਨ ਤੁਸੀਂ ਦੇਖੋ, ਉਹਨਾਂ ਨੂੰ ਜਦੋਂ ਚੈੱਕ ਕੀਤਾ ਜਾਂਦਾ ਹੈ ਤਾਂ ਉਹਨਾਂ ਦੇ ਵਿੱਚ ਕੋਈ ਬਿਮਾਰੀ ਨਹੀਂ। ਤੇ ਜੰਗਲਾਂ ਦੇ ਵਿੱਚ ਉਹਨਾਂ ਦਾ ਕੋਈ ਹਸਪੀਟਲ ਹੈ, ਕੋਈ ਡਾਕਟਰ ਹੈ? ਕੋਈ ਨਹੀਂ ਹੈ। ਲੇਕਿਨ ਫਿਰ ਵੀ ਇੱਕ ਸਿਹਤਮੰਦ ਜ਼ਿੰਦਗੀ ਜੀਂਦੇ ਨੇ। ਇਹ ਤੁਹਾਨੂੰ ਹੈਰਾਨੀ ਨਹੀਂ ਹੁੰਦੀ ਕਿ ਉਹ ਉਹ ਤੰਦਰੁਸਤ ਕਿਵੇਂ ਨੇ?
ਜੀ।
ਕਿਉਂਕਿ ਉਹ ਆਪਣੀ ਇੱਕ ਜਿਹੜੀ ਕੁਦਰਤ ਨੇ ਦਿੱਤਾ ਹੋਇਆ ਇੱਕ ਆਟੋ ਇਮਿਊਨ ਸਿਸਟਮ ਹੈ, ਸਾਡਾ ਆਟੋ ਰਿਪੇਅਰਿੰਗ ਸਿਸਟਮ ਹੈ, ਉਹਨੂੰ ਉਹ ਜੀਵ ਆਪਣਾ ਚਾਲੂ ਰੱਖਦੇ ਨੇ।
ਹਾਂਜੀ।
ਅਸੀਂ ਇਨਸਾਨ ਜਿਹੜੇ ਆ, ਉਸ ਜਿਹੜਾ ਸਾਡਾ ਆਟੋ ਰਿਪੇਅਰਿੰਗ ਸਿਸਟਮ ਹੈ ਨਾ, ਉਹਨੂੰ ਭੁੱਲ ਗਏ।
ਤੇ ਜਦੋਂ ਅਸੀਂ ਭੁੱਲ ਗਏ ਹਾਂ ਤੇ ਫਿਰ ਅਸੀਂ ਸਹਾਰਾ ਸਾਨੂੰ ਕਾਹਦਾ ਆ ਗਿਆ? ਬਿਮਾਰ ਹੋਣ ਤੋਂ ਬਾਅਦ ਚ ਹਸਪੀਟਲਾਂ ਦਾ, ਡਾਕਟਰਾਂ ਦਾ। ਤੇ ਇਸ ਲਾਈਨ ਦੇ ਉੱਤੇ ਅੱਜ ਇੰਨਾ ਜ਼ਿਆਦਾ ਪੈਸਾ ਖਰਚ ਹੋ ਰਿਹਾ, ਮੇਰੇ ਖਿਆਲ ਦੁਨੀਆ ਦੀ ਸਭ ਤੋਂ ਵੱਡੀ ਇੰਡਸਟਰੀ ਬਣ ਗਈ ਹੈ। ਤੇ ਸੋਚ ਕੇ ਦੇਖੋ, ਜੇ ਉਹ ਜੰਗਲਾਂ ਦੇ ਨਾਸਮਝ ਜੀਵ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਅਗਰ ਉਹ ਤੰਦਰੁਸਤ ਰਹਿ ਸਕਦੇ ਨੇ ਤੇ ਫਿਰ ਅਸੀਂ ਕਿਉਂ ਨਹੀਂ? ਸਾਨੂੰ ਤਾਂ ਰੱਬ ਨੇ ਸਮਝ ਵੀ ਦਿੱਤੀ ਹੈ ਤੇ ਸਾਡੇ ਕੋਲ ਸੁਵਿਧਾਵਾਂ ਵੀ ਹੈਗੀਆਂ ਨੇ, ਤੇ ਅਸੀਂ ਫਿਰ ਤੰਦਰੁਸਤ ਕਿਉਂ ਨਹੀਂ ਰਹਿ ਸਕਦੇ? ਤੰਦਰੁਸਤ ਰਹਿਣਾ ਬਿਲਕੁਲ ਆਸਾਨ ਹੈ ਔਰ ਪੋਸੀਬਲ ਹੈ, ਕੋਈ ਐਸਾ ਇੰਪੋਸੀਬਲ ਵਾਲੀ ਚੀਜ਼ ਹੀ ਨਹੀਂ ਹੈਗੀ। ਕਿਉਂਕਿ ਇਹ ਮੈਂ ਇਸ ਕਰਕੇ ਵੀ ਕਹਿ ਸਕਦਾ ਕਿ ਮੈਂ ਪਿਛਲੇ ਵੀਹ ਸਾਲਾਂ ਤੋਂ ਇਹ ਇਸ ਸਾਇੰਸ ਨੂੰ, ਯਾਨੀ ਕਿ ਫਿਟਨੈਸ ਦੀ ਸਾਇੰਸ ਨੂੰ ਫੋਲੋ ਕਰ ਰਿਹਾ ਤੇ ਮੈਂ ਇੱਕ ਤੰਦਰੁਸਤ ਜ਼ਿੰਦਗੀ ਜੀ ਰਿਹਾ। ਬਿਮਾਰੀਆਂ ਜਿਹੜੀਆਂ ਹੈ ਸੀ ਸਭ ਗਾਇਬ ਹੋ ਗਈਆਂ ਔਰ ਹੁਣ ਕਦੇ ਵੀ ਬਿਮਾਰੀ ਨੇੜੇ ਨਹੀਂ ਆਉਂਦੀ ਔਰ ਇੱਕ ਊਰਜਾ ਭਰੀ, ਇੱਕ ਉਤਸ਼ਾਹ ਭਰੀ ਜ਼ਿੰਦਗੀ ਅਸੀਂ ਜੀ ਰਹੇ ਹਾਂ। ਤੇ ਇਹ ਸੰਭਵ ਹੈਗਾ।
ਸੋ ਕੋਚ ਸਾਹਿਬ, ਸਾਨੂੰ ਕੀ ਕਰਨ ਦੀ ਲੋੜ ਹੈ ਕਿ ਜੋ ਅਸੀਂ ਆਪਣੇ ਪਰਿਵਾਰ ਨੂੰ ਤੰਦਰੁਸਤ ਰੱਖ ਸਕੀਏ?
ਸਾਨੂੰ ਵੀ ਉਹ ਕੁਛ ਹੀ ਕਰਨ ਦੀ ਲੋੜ ਹੈ ਜੋ ਜੰਗਲ ਦੇ ਜੀਵ ਕਰ ਰਹੇ ਹਨ। ਜਿਵੇਂ ਮੈਂ ਤੁਹਾਨੂੰ ਦੱਸਿਆ ਹੈ ਕਿ ਹਰ ਇੱਕ ਜੀਵ ਦੇ ਅੰਦਰ ਕੁਦਰਤ ਨੇ ਇੱਕ ਆਟੋ ਰਿਪੇਅਰਿੰਗ ਸਿਸਟਮ ਪਾਇਆ ਹੋਇਆ ਹੈ, ਜਿਹਨੂੰ ਹਰ ਕਿਸੇ ਨੂੰ ਆਪਣਾ ਔਨ ਰੱਖਣਾ ਚਾਹੀਦਾ ਹੈ। ਤੇ ਇਹਨੂੰ ਚਾਲੂ ਰੱਖਣ ਵਾਸਤੇ ਜਿਹੜੀ ਫਿਟਨੈਸ ਦੇ ਹੁਣ ਛੇ ਪਿਲਰ ਨੇ, ਐਸੇ ਛੇ ਥੰਮ ਨੇ ਜਿਨ੍ਹਾਂ ਦੇ ਉੱਤੇ ਤੰਦਰੁਸਤੀ ਦੀ ਬਿਲਡਿੰਗ ਖੜੀ ਹੁੰਦੀ ਹੈ, ਜਿਹੜੀ ਕੁਦਰਤ ਸਾਨੂੰ ਜਨਮ ਤੋਂ ਲੈ ਕੇ ਇਸ਼ਾਰਾ ਦੇਣਾ ਸ਼ੁਰੂ ਕਰ ਦਿੰਦੀ ਹੈ। ਔਰ ਇਹ ਕੁਦਰਤ ਦੇ ਨਿਰਧਾਰਿਤ ਨਿਯਮ ਨੇ, ਜਿਹੜਾ ਵੀ ਬੰਦਾ ਇਸ ਨੂੰ ਸਮਝ ਲੈਂਦਾ ਹੈ ਤੇ ਇਹਨਾਂ ਨੂੰ ਫੋਲੋ ਕਰਨਾ ਸ਼ੁਰੂ ਕਰ ਲੈਂਦਾ, ਉਹ ਫਿਰ ਕਦੇ ਵੀ ਬਿਮਾਰ ਨਹੀਂ ਹੁੰਦਾ, ਉਹ ਤੰਦਰੁਸਤੀ ਵੱਲ ਹੀ ਹਮੇਸ਼ਾ ਵੱਧਦਾ ਰਹਿੰਦਾ ਹੈ।
ਜੀ।
ਸੋ ਇਹਨਾਂ 'ਚ ਪਹਿਲਾ ਪਿਲਰ ਜਿਹੜਾ ਜੇ ਉਹ ਹਰ ਵੀ ਇੱਕ ਬੱਚਾ, ਚਾਹੇ ਉਹ ਇਨਸਾਨ ਦਾ ਚਾਹੇ ਉਹ ਕਿਸੇ ਜਾਨਵਰ ਦਾ, ਜਦੋਂ ਜਨਮ ਲੈਂਦਾ ਨਾ ਤਾਂ ਮਾਂ ਦੇ ਗਰਭ ਦੇ ਅੰਧੇਰੇ ਚੋਂ ਰੋਸ਼ਨੀ ਵੱਲ ਚਾਹੁੰਦਾ ਹੈ। ਤੇ ਇਸ ਸ੍ਰਿਸ਼ਟੀ 'ਚ ਜਿਹੜੀ ਰੋਸ਼ਨੀ ਹੈ ਉਹ ਸੂਰਜ ਕਰਕੇ ਹੈ। ਤੇ ਸੂਰਜ ਦੀ ਰੋਸ਼ਨੀ ਯਾਨੀ ਕਿ ਇਹ ਸਾਡੇ ਸਰੀਰ ਦੀ ਪਹਿਲੀ ਜ਼ਰੂਰਤ ਹੈ। ਇਹ ਸਾਨੂੰ ਕੁਦਰਤ ਕਹਿ ਰਹੀ ਹੈ ਕਿ ਸਾਨੂੰ ਉਹਨੇ ਰੋਸ਼ਨੀ 'ਚ ਲਿਆਂਦਾ ਹੈ, ਇਹਦਾ ਮਤਲਬ ਰੋਸ਼ਨੀ ਹੁਣ ਤੇਰੀ ਲੋੜ ਹੈ।
ਜੀ।
ਇਹ ਸਾਇੰਟੀਫਿਕਲੀ ਵੀ ਪ੍ਰੂਵ ਹੋ ਚੁੱਕਿਆ ਹੈ ਕਿ ਸਾਨੂੰ ਸੂਰਜ ਦੀ ਰੋਸ਼ਨੀ ਦੀ ਕਿੰਨਾ ਕਿੰਨਾ ਕਰਕੇ ਕਾਰਨਾਂ ਕਰਕੇ ਲੋੜ ਹੈ। ਲੇਕਿਨ ਅੱਜ ਅਸੀਂ ਇਸ ਦੇ ਵਿਸਤਾਰ 'ਚ ਨਹੀਂ ਜਾਣਾ। ਅੱਜ ਮੈਂ ਬੇਸਿਕ ਜਿਹੜੀਆਂ ਤੁਹਾਨੂੰ ਸਾਰੀਆਂ ਚੀਜ਼ਾਂ ਦੱਸਣੀਆਂ ਨੇ, ਇਹਨਾਂ ਦੇ ਵਿਸਤਾਰ ਨਾਲ ਗੱਲ ਅਸੀਂ ਅੱਗੇ ਕਰਾਂਗੇ। ਸੋ ਪਹਿਲੀ ਚੀਜ਼ ਜਿਹੜੀ ਹੈ ਉਹ ਸੂਰਜ ਦੀ ਰੋਸ਼ਨੀ ਹੈ, ਪਹਿਲਾ ਥੰਮ। ਹਰ ਕਿਸੇ ਜੀਵ ਨੂੰ ਸੂਰਜ ਦੀ ਰੋਸ਼ਨੀ ਦੇ ਨਾਲ ਦੇ ਵਿੱਚ ਰਹਿਣਾ ਚਾਹੀਦਾ ਹੈ। ਅਸੀਂ ਇੱਕ ਇਕੱਲੇ ਇਨਸਾਨ ਐਸੇ ਜੀਵ ਹਾਂ ਜਿਨ੍ਹਾਂ ਨੇ ਕੱਪੜੇ ਵੀ ਪਾ ਲਏ ਆ, ਛੱਤਾਂ ਵੀ ਬਣਾ ਲਈਆਂ ਨੇ, ਗੱਡੀਆਂ, ਆਫਿਸਾਂ ਦੇ ਵਿੱਚ ਅਸੀਂ ਬੈਠੇ ਰਹਿੰਦੇ ਹਾਂ, ਸੂਰਜ ਦੀ ਰੋਸ਼ਨੀ ਤੋਂ ਦੂਰ। ਸੋ ਅਸੀਂ ਪਰਦੇ ਚੜਾ ਲਾਂਗੇ, ਅੰਦਰ ਬਲਬ ਲਾ ਲਾਂਗੇ, ਲੇਕਿਨ ਸੂਰਜ ਦੀ ਰੋਸ਼ਨੀ ਅੰਦਰ ਨਹੀਂ ਆਉਣ ਦਿੰਦੇ। ਇਹ ਸਾਡੀਆਂ ਜਿਹੜੀਆਂ ਗਲਤੀਆਂ ਨੇ, ਇਹ ਸਾਨੂੰ ਬਿਮਾਰੀਆਂ ਵੱਲ ਧੱਕਦੀ ਹੈ। ਸੋ ਪਹਿਲੀ ਜ਼ਰੂਰਤ ਦੀ ਸੂਰਜ ਦੀ ਰੋਸ਼ਨੀ। ਦੂਸਰਾ ਪਿੱਲਰ ਜਿਹੜਾ ਉਹ ਹੈਗਾ ਆ ਕਿ ਜਦੋਂ ਬੱਚੇ ਦਾ ਜਨਮ ਹੋ ਜਾਂਦਾ ਤਾਂ ਫਿਰ ਦੂਜਾ ਹੁੰਦਾ ਕਿ ਸਾਹ ਆ ਗਏ ਕਿ ਨਹੀਂ ਆ ਗਏ। ਜੇ ਤੇ ਸਾਹ ਸ਼ੁਰੂ ਹੋ ਗਏ ਤੇ ਜ਼ਿੰਦਗੀ ਠੀਕ ਹੈ, ਜੇ ਨਹੀਂ ਹੈ ਤੇ ਕਹਾਣੀ ਖਤਮ ਹੈ। ਔਰ ਸਾਹ ਦੇ ਵਿੱਚ ਹਰ ਜੀਵ ਨੂੰ ਚਾਹੀਦਾ ਆਕਸੀਜਨ, ਕਿਉਂਕਿ ਧਰਤੀ ਇੱਕ ਐਸਾ ਪਲੈਨਟ ਹੈ ਜਿਹਦੇ ਉੱਤੇ ਆਕਸੀਜਨ ਹੈ, ਤੇ ਜਿੱਥੇ ਆਕਸੀਜਨ ਹੈ ਉੱਥੇ ਜੀਵਨ ਹੈ। ਆਕਸੀਜਨ ਤੋਂ ਬਗੈਰ ਜੀਵਨ ਨਹੀਂ ਹੈ।
ਹੁਣ ਕਲਪਨਾ ਕਰੋ ਇੱਕ ਐਸੇ ਕਮਰੇ ਦੀ ਜਿਹਦੇ ਖਿੜਕੀਆਂ ਦਰਵਾਜ਼ੇ ਸਾਰੇ ਬੰਦ ਨੇ, ਏਸੀ ਅੰਦਰ ਲੱਗਾ ਹੋਇਆ ਆ ਤੇ ਸਾਰੇ ਸਾਰੇ ਪਰਿਵਾਰ ਦੇ ਜੀਅ ਉਸ ਏਸੀ ਵਿੱਚ ਬੈਠੇ ਹੋਏ ਨੇ, ਤੇ ਦੇਖੋ ਕਿ ਉਹਨਾਂ ਨੂੰ ਹੁਣ ਆਕਸੀਜਨ ਮਿਲ ਰਹੀ ਹੈ। ਜਿਹੜੀ ਆਕਸੀਜਨ ਉਹ ਪੈਦਾ ਕਿਹਨੇ ਕਰਨੀ ਹੈ? ਉਹ ਤੇ ਰੁੱਖਾਂ ਨੇ ਪੈਦਾ ਕਰਨੀ ਹੈ। ਤੇ ਜਿਹੜੇ ਰੁੱਖ ਨੇ ਉਹ ਸਾਡੇ ਘਰਾਂ ਕਮਰਿਆਂ ਤੋਂ ਬਾਹਰ ਨੇ, ਤੇ ਅਸੀਂ ਉਹਨਾਂ ਦੇ ਵਿੱਚ ਤੇ ਆਪਣੇ ਵਿੱਚ ਦੀਵਾਰਾਂ ਖੜੀਆਂ ਕਰ ਲਈਆਂ ਨੇ, ਤੇ ਹਰ ਸਾਹ ਦੇ ਨਾਲ ਅਸੀਂ ਆਕਸੀਜਨ ਖਰਚ ਕਰ ਰਹੇ ਹੁੰਦੇ ਹਾਂ। ਉਸ ਕਮਰੇ ਦੇ ਵਿੱਚ ਹਰ ਸਾਹ ਦੇ ਨਾਲ ਆਕਸੀਜਨ ਘਟਣ ਡਈ ਹੁੰਦੀ ਹੈ ਤੇ ਕਾਰਬਨ ਡਾਈਆਕਸਾਈਡ ਵਧਣ ਡਈ ਹੁੰਦੀ ਹੈ। ਜਦ ਕਿ ਜਦੋਂ ਅਸੀਂ ਖੁੱਲੇ ਮਾਹੌਲ 'ਚ ਬੈਠੇ ਹੁੰਦੇ ਹਾਂ ਤੇ ਇੱਧਰ ਰੱਬ ਨੇ ਰੁੱਖ ਬਣਾਏ ਨੇ, ਘਾਹ ਫੂਸ ਹਰ ਤਰ੍ਹਾਂ ਦੇ ਪੌਦੇ ਬਣਾਏ ਨੇ, ਤੇ ਇੱਧਰ ਜੀਵ ਬਣਾਏ ਨੇ। ਜੀਵ ਕਾਰਬਨ ਡਾਈਆਕਸਾਈਡ ਛੱਡ ਰਿਹਾ ਹੈ ਤੇ ਉਹ ਬੂਟੇ ਨੂੰ ਚਾਹੀਦੀ ਹੈ, ਉਹਦੀ ਜ਼ਰੂਰਤ ਪੂਰੀ ਹੋ ਰਹੀ ਹੈ, ਤੇ ਬੂਟਾ ਵਾਪਸ ਆਕਸੀਜਨ ਛੱਡ ਰਿਹਾ ਤੇ ਉਹ ਸਾਡੇ ਜੀਵਾਂ ਦੀ ਜ਼ਰੂਰਤ ਪੂਰੀ ਹੋ ਰਹੀ ਹੈ। ਸੋ ਇਹ ਜਿਹੜੀਆਂ ਆਪਸ ਦੇ ਵਿੱਚ ਆਦਾਨ ਪ੍ਰਦਾਨ ਹੈ, ਇਹ ਸਾਡਾ ਘਟਦਾ ਜਾ ਰਿਹਾ ਹੈ। ਅਸੀਂ ਜਦੋਂ ਕਮਰਿਆਂ 'ਚ ਬੰਦ ਹੋਣ ਦੇ ਤੇ ਆਕਸੀਜਨ ਦੀ ਕਮੀ ਹੋ ਰਹੀ ਹੈ। ਔਰ ਫਿਰ ਦੇਖੋ ਵਿਡੰਬਨਾ ਇਹ ਹੈ ਕਿ ਜਦੋਂ ਜ਼ਿਆਦਾ ਸੀਰੀਅਸ ਬਿਮਾਰ ਹੋ ਜਾਂਦੇ ਆ ਤੇ ਫਿਰ ਹਸਪਤਾਲਾਂ 'ਚ ਜਾ ਕੇ ਕੀ ਲੱਗਦਾ? ਦੁਬਾਰਾ ਆਕਸੀਜਨ ਹੀ ਤਾਂ ਲਾਉਣੀ ਪੈਂਦੀ ਹੈ, ਤੇ ਫਿਰ ਅਸੀਂ ਮੁੱਲ ਖਰੀਦ ਖਰੀਦ ਕੇ ਆਕਸੀਜਨ ਲਾਉਣ ਨੂੰ ਮਜਬੂਰ ਹੋ ਜਾਂਦੇ ਹਾਂ। ਲੇਕਿਨ ਜ਼ਿੰਦਗੀ ਦੇ ਵਿੱਚ ਜਿਹੜੀ ਰੋਜ਼ਾਨਾ ਸਾਨੂੰ ਆਕਸੀਜਨ ਚਾਹੀਦੀ ਹੈ, ਉਹ ਤੇ ਸਾਡਾ ਧਿਆਨ ਨਹੀਂ। ਸੋ ਦੂਸਰਾ ਪਿੱਲਰ ਹੈ ਇਹ ਤੰਦਰੁਸਤ ਰਹਿਣ ਦਾ, ਇਹਦੇ ਉੱਤੇ ਸਾਨੂੰ ਧਿਆਨ ਦੇਣਾ ਚਾਹੀਦਾ ਹੈ। ਤੀਸਰਾ ਪਿੱਲਰ ਜਿਹੜਾ ਹੈ ਉਹ ਹੈਗਾ ਸਫਾਈ। ਕਿਸੇ ਜੀਵ ਨੂੰ ਵੀ ਦੇਖੋ, ਉਹ ਆਪਣੇ ਬੱਚੇ ਨੂੰ ਸਾਫ਼ ਕਰਦਾ ਹੈ, ਤੇ ਇਨਸਾਨ ਦੇ ਬੱਚੇ ਨੂੰ ਵੀ ਸਾਫ਼ ਕਰਨਾ ਪੈਂਦਾ। ਔਰ ਸਫਾਈ ਦਾ ਜਿਹੜਾ ਮੇਨ ਮਕਸਦ ਹੈ ਉਹ ਹੈ ਜਿਹੜਾ ਸਰੀਰ ਮਿਲਿਆ ਹੈ, ਨਵਾਂ ਜਿਹੜਾ ਜੀਵ ਆਇਆ, ਉਹ ਸਰੀਰ ਸੈੱਲਾਂ ਦਾ ਬਣਿਆ ਹੋਇਆ, ਉਹਨਾਂ ਨੂੰ ਹਿਫਾਜ਼ਤ ਚਾਹੀਦੀ ਹੈ। ਤੇ ਸਫਾਈ ਦਾ ਮੇਨ ਮਕਸਦ ਜਿਹੜਾ ਹੁੰਦਾ ਉਹ ਉਹ ਪ੍ਰੋਟੈਕਸ਼ਨ ਹੈ, ਸੈੱਲਾਂ ਨੂੰ ਹਿਫਾਜ਼ਤ ਮਿਲੇ ਤਾਂ ਕਿ ਉਹਦਾ ਜੀਵਨ ਅੱਗੇ ਚੱਲੇ। ਸੋ ਅੱਜ ਸਾਡੀ ਪ੍ਰੋਬਲਮ ਇਹ ਹੈਗੀ ਹੈ ਕਿ ਅਸੀਂ ਸਫਾਈਆਂ ਜਿਹੜੀਆਂ ਨੇ ਸਾਰੀਆਂ ਕੈਮੀਕਲਾਂ ਨਾਲ ਕਰਦਾ ਹੈ, ਨਹਾਉਣਾ ਧੋਣਾ ਸਭ ਕੈਮੀਕਲਾਂ ਨਾਲ ਹੈ। ਘਰ ਦੇ ਵਿੱਚ ਬੱਚਾ ਪੈਦਾ ਹੁੰਦਿਆਂ ਹੀ ਨਾ ਜੌਨਸਨ ਬੇਬੀ ਦੀ ਕਿੱਟ ਆ ਜਾਂਦੀ ਹੈ।
ਜੀ।
ਹਾਂਜੀ, ਲੇਕਿਨ ਤੁਹਾਨੂੰ ਇਹ ਵੀ ਪਤਾ ਹੈ ਕਿ ਜੌਨਸਨ ਬੇਬੀ ਨੂੰ ਜਿਹੜੇ ਪ੍ਰੋਡਕਟਸ ਨੇ, ਅਮਰੀਕਾ ਦੇ ਵਿੱਚ ਉਸ ਕੰਪਨੀ ਨੂੰ ਕਿੰਨੇ ਖਰਬਾਂ ਦਾ ਜੁਰਮਾਨਾ ਕੀਤਾ ਗਿਆ ਸੀ ਸਰਕਾਰ ਵੱਲੋਂ, ਕਿਉਂਕਿ ਉਹਨਾਂ ਕੈਮੀਕਲਸ ਨਾਲ ਜਿਨ੍ਹਾਂ ਦੇ ਉੱਤੇ ਉਹ ਇਸਤੇਮਾਲ ਹੋ ਰਿਹਾ ਸੀ ਬੱਚਿਆਂ ਦੇ ਉੱਤੇ, ਉਹਨਾਂ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਹੋ ਰਹੀਆਂ ਸੀ। ਤੇ ਅਸੀਂ ਫਿਰ ਵੀ ਉਹਨਾਂ ਚੀਜ਼ਾਂ ਨੂੰ ਯੂਜ਼ ਕਰੀ ਜਾਂਦੇ ਹਾਂ, ਕਿਉਂਕਿ ਸਫਾਈ ਜਦੋਂ ਕੈਮੀਕਲ ਸਰੀਰ ਦੇ ਉੱਤੇ ਲੱਗੇਗਾ ਤਾਂ ਉਹਨੇ ਟੱਚ ਦੇ ਵਿੱਚ ਵੀ ਜਾ ਕੇ ਨੁਕਸਾਨ ਕਰਨਾ ਹੀ ਹੈ ਸੈੱਲਾਂ ਦਾ, ਜੀਵਨ ਦੇ ਤੇ ਉਹ ਕੈਮੀਕਲ ਹਮੇਸ਼ਾ ਦੁਸ਼ਮਣ ਹੁੰਦੇ ਨੇ। ਫਿਰ ਜਦੋਂ ਉਹ ਅਸੀਂ ਪਾਣੀ 'ਚ ਘੋਲ ਕੇ ਜ਼ਮੀਨ 'ਚ ਪਹੁੰਚਾਉਣਾ ਤੇ ਉਹਨੇ ਜ਼ਮੀਨ ਨੂੰ ਵੀ ਪ੍ਰਦੂਸ਼ਿਤ ਕਰਨਾ ਹੈ, ਉਹਨੇ ਜ਼ਮੀਨ ਦੇ ਅੰਦਰਲੇ ਪਾਣੀ ਨੂੰ ਵੀ ਪ੍ਰਦੂਸ਼ਿਤ ਕਰਨਾ ਹੈ, ਉਹਨੇ ਸਾਡੀ ਹਵਾ ਨੂੰ ਵੀ ਪ੍ਰਦੂਸ਼ਿਤ ਕਰਨਾ ਹੈ। ਸੋ ਕੈਮੀਕਲ ਜਿਹੜੇ ਨੇ ਉਹ ਉਹ ਜਦੋਂ ਸਫਾਈ ਦੇ ਵਿੱਚ ਆਏ ਤੇ ਉਹਨਾਂ ਨੇ ਆਪਣਾ ਇੱਕ ਕੰਮ ਅਲੱਗ ਕਰਨਾ ਸ਼ੁਰੂ ਕਰ ਦਿੱਤਾ। ਜਿੱਥੇ ਅਸੀਂ ਤੰਦਰੁਸਤੀ ਲੈਣੀ ਸੀ ਸੈੱਲਾਂ ਨੂੰ ਹਿਫਾਜ਼ਤ ਦੇ ਕੇ, ਉੱਥੇ ਹੀ ਅਸੀਂ ਸੈੱਲਾਂ ਦਾ ਡੈਮੇਜ ਕਰਨਾ ਸ਼ੁਰੂ ਕਰ ਲਿਆ, ਉੱਥੋਂ ਵੀ ਬਿਮਾਰੀਆਂ ਹੁੰਦੀਆਂ। ਸੋ ਜਿਹੜਾ ਤੀਸਰਾ ਪਿੱਲਰ ਹੈ ਉਹ ਹੈਗਾ ਸਫਾਈ, ਉਹ ਸਹੀ ਹੋਣੀ ਚਾਹੀਦੀ ਹੈ, ਸੈੱਲਾਂ ਦੀ ਹਿਫਾਜ਼ਤ ਵਾਲੀ ਸਫਾਈ ਹੋਣੀ ਚਾਹੀਦੀ ਹੈ।
ਅਗਲਾ ਜਿਹੜਾ ਚੌਥਾ ਪਿੱਲਰ ਜੇ, ਉਹ ਫਿਰ ਪਾਣੀ ਪੀਣ ਵਾਲਾ ਆ। ਬੱਚੇ ਨੂੰ ਤੇ ਉਹ ਮਾਂ ਦੇ ਦੁੱਧ ਚੋਂ ਆਟੋਮੈਟਿਕਲੀ ਉਹਨੂੰ ਪਾਣੀ ਮਿਲ ਜਾਂਦਾ, ਕਿਉਂਕਿ ਬੱਚੇ ਨੂੰ ਹਮੇਸ਼ਾ ਕਿਹਾ ਜਾਂਦਾ ਜਦੋਂ ਕਿ ਉਹਨੂੰ ਭੁੱਖ ਲੱਗਦੀ ਹੈ ਕਿ ਉਹਨੂੰ ਮਾਂ ਦਾ ਦੁੱਧ ਪਿਆਓ। ਤੇ ਮਾਂ ਦੇ ਦੁੱਧ ਦੇ ਵਿੱਚ ਸਭ ਤੋਂ ਜ਼ਿਆਦਾ ਪਾਣੀ ਹੈ। ਸਾਡੇ ਸਰੀਰ ਦੇ ਵਿੱਚ ਵੀ ਸੱਤਰ ਤੋਂ ਇਕਹੱਤਰ ਪਰਸੈਂਟ ਪਾਣੀ ਹੈ। ਇਸ ਸ੍ਰਿਸ਼ਟੀ ਦੇ ਵਿੱਚ ਵੀ ਇੰਨਾ ਹੀ ਪਾਣੀ ਹੈ। ਤੁਸੀਂ ਜ਼ਮੀਨ ਤੇ ਦੇਖੋ ਤੇ ਤਿੰਨ ਚੌਥਾਈ ਹਿੱਸਾ ਜਿਹੜਾ ਉਹ ਸਮੁੰਦਰ ਨਾਲ ਢੱਕਿਆ ਪਿਆ, ਪਾਣੀ ਪਾਣੀ ਹੈ। ਜਿਹੜੀ ਲੱਭਦੀ ਜ਼ਮੀਨ ਉਹ ਇੱਕ ਚੌਥਾਈ ਹੈ। ਸੋ ਇਹ ਜਿਹੜਾ ਕੁਦਰਤ ਦਾ ਇੱਕ ਬੈਲੈਂਸ ਹੈ, ਇੱਕ ਸਹੀ ਪਾਣੀ ਜਿਹੜਾ ਸਾਨੂੰ ਮਿਲਣਾ ਚਾਹੀਦਾ, ਉਹ ਵੀ ਬੜਾ ਜ਼ਰੂਰੀ ਹੈ। ਕੁਦਰਤ ਨੇ ਉਹ ਪਾਣੀ ਸਾਨੂੰ ਬਾਰਿਸ਼ ਦਾ ਦਿੱਤਾ ਸੀ, ਜਿਹੜਾ ਪਰੋਸ ਕੇ ਦਿੱਤਾ ਸੀਗਾ, ਤੇ ਉਹਦੇ ਉੱਤੇ ਵੀ ਕੁਦਰਤ ਕਾਫੀ ਮਿਹਨਤ ਕਰਕੇ ਉਸ ਪਾਣੀ ਨੂੰ ਤਿਆਰ ਕਰਦੀ ਹੈ। ਅਸੀਂ ਜੀਵਾਂ ਨੇ, ਅਸੀਂ ਇਨਸਾਨਾਂ ਨੇ ਕੀ ਕੀਤਾ ਹੈ ਕਿ ਉਸ ਪਾਣੀ ਨੂੰ ਛੱਡ ਦਿੱਤਾ ਹੈ। ਅਸੀਂ ਜ਼ਮੀਨ ਦੇ ਅੰਦਰਲੇ ਪਾਣੀ 'ਚ ਪਹੁੰਚ ਗਏ ਹਾਂ, ਜਾਂ ਘਰਾਂ ਦੇ ਵਿੱਚ ਫਿਰ ਵਾਟਰ ਟਰੀਟਮੈਂਟ ਪਲਾਂਟ ਲਾਉਂਦੇ ਆ। ਓਰੀਜਨਲ ਜਿਹੜਾ ਪਾਣੀ ਸੀ ਸਾਡਾ, ਅੱਜ ਵੀ ਸ੍ਰਿਸ਼ਟੀ ਦੇ ਸਾਰੇ ਜੀਵ ਉਹੀ ਨਦੀਆਂ ਦਾ, ਤਲਾਬਾਂ ਦਾ ਪਾਣੀ ਪੀ ਰਹੇ ਜਿਹੜਾ ਅਸਮਾਨ ਤੋਂ ਡਿੱਗਦਾ ਔਰ ਬਿਲਕੁਲ ਸ਼ੁੱਧ ਪਾਣੀ। ਇਨਸਾਨ ਹੈ ਇੱਕ ਇਕੱਲਾ ਜਿਹੜਾ ਉਸ ਪਾਣੀ ਨੂੰ ਛੱਡ ਕੇ ਹੋਰ ਸੋਰਸਸ ਵਿੱਚ ਚਲਾ ਗਿਆ, ਉਹ ਜ਼ਮੀਨ ਦੇ ਅੰਦਰੋਂ ਪਾਣੀ ਕੱਢ ਕੇ ਪੀ ਰਿਹਾ ਜਾਂ ਅਲੱਗ-ਅਲੱਗ ਚੀਜ਼ਾਂ ਤੋਂ ਪਾਣੀ ਲੈ ਰਿਹਾ, ਤੇ ਉਸ ਦਾ ਪੀਣ ਵਾਲਾ ਪਾਣੀ ਜਿਹੜਾ ਉਹ ਵੀ ਅਸੀਂ ਆਪਣਾ ਬਦਲ ਲਿਆ ਹੋਇਆ। ਇਹ ਵੀ ਇੱਕ ਵੱਡਾ ਕਾਰਨ ਹੈ ਕਿ ਅਸੀਂ ਫਿੱਟ ਨਹੀਂ ਰਹਿ ਪਾ ਰਹੇ। ਤੇ ਚੌਥਾ ਪਿੱਲਰ ਇਹ ਹੈਗਾ ਕਿ ਆਪ ਸਾਡਾ ਪਾਣੀ ਜਿਹੜਾ ਉਹ ਬਿਲਕੁਲ ਸਹੀ ਹੋਵੇ। ਫਿਰ ਆ ਜਾਂਦਾ ਪੰਜਵਾਂ ਪਿੱਲਰ, ਉਹ ਹੈਗਾ ਆ ਸਾਡਾ ਖਾਣਾ। ਜਿਵੇਂ ਮੈਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਮਾਂ ਦੇ ਦੁੱਧ ਬਾਰੇ ਕਿਹਾ ਜਾਂਦਾ ਹੈ ਕਿ ਉਹ ਇੱਕ ਆਈਡੀਅਲ ਡਾਈਟ ਹੈ। ਸਿਰਫ ਮਾਂ ਦਾ ਦੁੱਧ, ਧਿਆਨ ਰੱਖੋ, ਮੈਂ ਗਾਂ ਜਾਂ ਮੱਝ ਦਾ ਦੁੱਧ ਨਹੀਂ ਕਹਿ ਰਿਹਾ, ਸਿਰਫ ਮਾਂ ਦਾ ਦੁੱਧ।
ਜੀ। ਜੀ।
ਕਿਉਂਕਿ ਮਾਂ ਦਾ ਦੁੱਧ ਸਾਡੀ ਮਾਂ ਦਾ ਡੀਐਨਏ, ਉਹਦੀ ਏਜਿੰਗ, ਉਹਦਾ ਸਟਰਕਚਰ ਉਹ ਸਾਡੇ ਨਾਲ ਮਿਲਦਾ ਹੈ, ਬਾਕੀ ਕਿਸੇ ਜੀਵ ਦਾ ਸਾਡੇ ਨਾਲ ਨਹੀਂ ਰਲਦਾ। ਇਸ ਕਰਕੇ ਹਰ ਇੱਕ ਬੱਚੇ ਦੀ ਮਾਂ ਦਾ ਦੁੱਧ ਉਹਦੇ ਵਾਸਤੇ ਆਈਡੀਅਲ ਡਾਈਟ ਹੈ। ਉਹਦੇ ਵਿੱਚ ਇੱਕ ਬੈਲੈਂਸ ਹੈ ਸਾਰਾ ਦਾ ਸਾਰਾ, ਪ੍ਰੋਟੀਨਸ ਦਾ, ਵਿਟਾਮਿਨਸ ਦਾ, ਮਿਨਰਲਸ ਦਾ, ਫਾਈਬਰ ਦਾ, ਪਾਣੀ ਦਾ, ਹਰ ਚੀਜ਼ ਇੱਕ ਬੈਲੈਂਸ ਮਾਤਰਾ ਦੇ ਵਿੱਚ ਹੈਗੀ ਹੈ। ਔਰ ਮਜ਼ੇ ਦੀ ਗੱਲ ਦੇਖੋ ਕਿ ਇਹਦੇ ਉੱਤੇ ਰਿਸਰਚ ਵੀ ਹੋਈ ਕਿ ਜਿਹੜੇ ਜੰਗਲਾਂ ਦੇ ਜੀਵ ਨੇ, ਜੋ ਨਿਊਟ੍ਰੀਸ਼ਨ ਉਹਨਾਂ ਦੇ ਮਾਂ ਦੇ ਦੁੱਧ ਦੇ ਵਿੱਚ ਹੈਗਾ, ਉਹ ਬਾਅਦ ਦੇ ਵਿੱਚ ਬਚਪਨ ਦੇ ਵਿੱਚ ਮਾਂ ਦਾ ਦੁੱਧ ਪੀਂਦੇ ਨੇ, ਉਸ ਤੋਂ ਬਾਅਦ ਮਾਂ ਦਾ ਦੁੱਧ ਨਹੀਂ ਪੀਂਦੇ, ਤੇ ਉਹੋ ਹੀ ਪੋਸ਼ਣ ਉਹ ਆਪਣੀ ਖੁਰਾਕ ਦੇ ਵਿੱਚ ਜਿਹੜੇ ਵਨਸਪਤੀਆਂ ਜਾਂ ਹੋਰ ਸੋਰਸਸ ਤੋਂ ਲੱਭ ਲੈਂਦੇ ਨੇ, ਤੇ ਉਹਨੂੰ ਉਹ ਬੈਲੈਂਸ ਹੀ ਰੱਖਦੇ ਨੇ ਕਰਕੇ, ਇਸ ਕਰਕੇ ਉਹ ਤੰਦਰੁਸਤ ਜ਼ਿੰਦਗੀ ਜੀਂਦੇ ਨੇ। ਲੇਕਿਨ ਜਰਾ ਅਸੀਂ ਆਪਣੇ ਵੱਲ ਧਿਆਨ ਮਾਰੀਏ, ਇਨਸਾਨ ਜਿਹੜੇ ਹੈਗੇ ਆ, ਅਸੀਂ ਤੇ ਪੋਸ਼ਣ ਨੂੰ ਭੁੱਲ ਹੀ ਗਏ ਆ। ਅਸੀਂ ਤੇ ਜਦੋਂ ਘਰ 'ਚ ਖਾਣਾ ਬਣਦਾ ਤੇ ਆਪ ਹੀ ਤੁਸੀਂ, ਮੈਂ ਤੁਹਾਨੂੰ ਸਵਾਲ ਪੁੱਛ ਲੈਣਾ ਕਿ ਕੀ ਹੁੰਦਾ, ਅਸੀਂ ਸਵਾਦ ਵੇਖਦੇ ਹਾਂ ਜਾਂ ਕਿ ਪੋਸ਼ਣ ਵੇਖਦੇ ਹਾਂ ਖਾਣੇ 'ਚ?
ਸਵਾਦ ਹੀ ਵੇਖਿਆ ਜਾਂਦਾ।
ਅਸੀਂ ਤਾਂ ਸਵਾਦ ਵੇਖਣਾ ਸ਼ੁਰੂ ਕੀਤਾ ਹੈ। ਜਦੋਂ ਅਸੀਂ ਸਵਾਦ ਵੇਖਣਾ ਆ, ਪੋਸ਼ਣ ਵੱਲ ਧਿਆਨ ਹੀ ਨਹੀਂ ਦੇਣਾ, ਉਹ ਬੈਲੈਂਸ ਵੱਲ ਧਿਆਨ ਨਹੀਂ ਦੇਣਾ, ਤੇ ਕੀ ਸਾਡੇ ਨਵੇਂ ਸੈੱਲ ਜਿਹੜੇ ਬਣਨੇ ਨੇ ਉਹ ਤੰਦਰੁਸਤ ਬਣ ਜਾਣਗੇ? ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ, ਠੀਕ ਹੈ। ਔਰ ਦੂਸਰੀ ਇਹਦੇ ਨਾਲ ਇੱਕ ਹੋਰ ਅਟੈਚ ਕਰ ਲੱਗੀ ਹੈ ਕਿ ਜਿਹੜੇ ਸੈੱਲ ਬਣਨੇ ਨੇ ਉਹ ਜਿੰਦਾ ਬਣਨੇ ਜਾਂ ਮਰੇ ਹੋਏ ਬਣਨੇ ਨੇ?
ਜਿੰਦਾ।
ਉਹ ਜਿੰਦਾ ਬਣਨੇ ਨੇ। ਤੁਸੀਂ ਜੰਗਲ ਦੇ ਕਿਸੇ ਵੀ ਜੀਵ ਦਾ ਖਾਣਾ ਦੇਖ ਲਓ, ਉਹ ਸਾਰਿਆਂ ਦਾ ਖਾਣਾ ਜਿੰਦਾ ਹੈ।
ਜੀ।
ਇੱਕ ਇਨਸਾਨ ਹੈ ਜਿਹੜਾ ਹਰ ਖਾਣੇ ਨੂੰ ਮਾਰ ਮਾਰ ਕੇ ਖਾ ਰਿਹਾ ਹੈ। ਹਾਂਜੀ, ਕਿਸੇ ਜੀਵ ਨੇ ਕਿਚਨ ਨਹੀਂ ਬਣਾਈ, ਇੱਕ ਇਨਸਾਨ ਨੇ ਬਣਾਈ ਹੈ। ਤੇ ਜਦੋਂ ਅੱਗ ਤੇ ਕਿਸੇ ਚੀਜ਼ ਨੂੰ ਖੜਿਆ ਜਾਂਦਾ ਤੇ ਉਹ ਮਰੇਗੀ ਜਾਂ ਬਚੇਗੀ।
ਜਦੋਂ ਭੁੰਨਿਆ ਜਾਏਗਾ, ਉਹਨੂੰ ਸਾੜਿਆ ਜਾਏਗਾ, ਉਹ ਹਮੇਸ਼ਾ ਹੀ ਮਰਦੀ ਹੈ। ਸੋ ਇਸ ਕਰਕੇ ਮਰਿਆ ਪੋਸ਼ਣ ਨਹੀਂ ਚਾਹੀਦਾ, ਜਿੰਦਾ ਪੋਸ਼ਣ ਚਾਹੀਦਾ, ਜਿੰਦਾ ਸੈੱਲ ਬਣਨੇ ਨੇ। ਇਹ ਖਾਣਾ ਜਿਹੜਾ ਸਾਡਾ, ਇਹ ਪੰਜਵਾਂ ਬਹੁਤ ਇੰਪੋਰਟੈਂਟ ਪਿਲਰ ਹੈਗਾ ਤੰਦਰੁਸਤ ਰਹਿਣ ਲਈ। ਈਵਨ then ਵਿਸ਼ਵ ਸਵਾਸਥ ਸੰਗਠਨ ਨੇ ਵੀ ਕਿਹਾ ਹੋਇਆ ਹੈ ਕਿ you are what you eat, ਤੁਸੀਂ ਉਹੀ ਬਣਦੇ ਹੋ ਜੋ ਤੁਸੀਂ ਖਾਂਦੇ ਹੋ। ਜਿਹੜਾ ਛੇਵਾਂ ਪਿਲਰ ਹੈ, ਉਹ ਹੈਗਾ ਫਿਰ ਐਕਸਰਸਾਈਜ਼। ਇਸ ਸ੍ਰਿਸ਼ਟੀ ਵਿੱਚ ਦੋ ਤਰ੍ਹਾਂ ਦਾ ਜੀਵਨ ਹੈ। ਇੱਕ ਵਨਸਪਤੀਆਂ ਦਾ ਜੀਵਨ ਹੈ, ਜਿਹਦੇ ਵਿੱਚ ਘਾਹ ਫੂਸ ਸਾਰੇ ਵੱਡੇ ਛੋਟੇ ਪੇੜ ਪੌਦੇ ਸਭ ਆ ਜਾਂਦੇ ਨੇ, ਤੇ ਉਹਨਾਂ ਦਾ ਧਰਮ ਹੈਗਾ ਆ ਕਿ ਹਿਲ ਡੁਲ ਨਹੀਂ ਕਰਨੀ, ਇੱਧਰ ਉੱਧਰ ਨਹੀਂ ਹੋਣਾ, ਇੱਕ ਜਗ੍ਹਾ ਤੇ ਟਿਕੇ ਰਹਿਣਾ। ਅਗਰ ਕਿਸੇ ਵੀ ਬੂਟੇ ਨੂੰ ਜ਼ਿਆਦਾ ਵਾਰ ਇੱਧਰ ਉੱਧਰ ਪੁੱਟ ਕੇ ਕੀਤਾ ਜਾਏ ਤਾਂ ਉਹ ਮਰ ਜਾਂਦਾ ਹੈ, ਕਿਉਂਕਿ ਉਹ ਉਹਦੇ ਧਰਮ ਦੇ ਖਿਲਾਫ ਹੈ। ਉਹਦਾ ਧਰਮ ਹੈ ਇੱਕ ਜਗ੍ਹਾ ਟਿਕੇ ਰਹਿਣਾ। ਸੋ ਬਾਕੀ ਦੂਸਰਾ ਜੀਵਨ ਜਿਹੜਾ ਉਹ ਹੈਗਾ ਜੀਵਾਂ ਦਾ, ਤੇ ਜਿਹੜਾ ਜੀਵਾਂ ਦਾ ਧਰਮ ਹੈਗਾ ਉਹ ਹੈਗਾ ਮੂਵਮੈਂਟ, ਕਿ ਚਲਦੇ ਫਿਰਦੇ ਰਹਿਣਾ, ਦੌੜਦੇ ਭੱਜਦੇ ਰਹਿਣਾ। ਸ੍ਰਿਸ਼ਟੀ ਦੇ ਸਾਰੇ ਜੀਵ ਅੱਜ ਵੀ ਓਨਾ ਹੀ ਦੌੜਦੇ ਭੱਜਦੇ ਨੇ ਜਿੰਨਾ ਸਦੀਆਂ ਪਹਿਲਾਂ ਦੌੜਦੇ ਭੱਜਦੇ ਸੀ। ਕਦੇ ਖਾਣਾ ਲੱਭਣ ਵਾਸਤੇ ਭੱਜਣਾ ਪੈਂਦਾ ਆ ਤੇ ਕਦੇ ਜਾਨ ਬਚਾਉਣ ਵਾਸਤੇ ਭੱਜਣਾ ਪੈਂਦਾ।
ਹਾਂਜੀ ਹਾਂਜੀ
ਲੇਕਿਨ ਇਨਸਾਨ ਦੀਆਂ ਇਹ ਦੋਨੋਂ ਦੌੜਾਂ ਖਤਮ ਹੋ ਚੁੱਕੀਆਂ ਨੇ।
ਜੀ।
ਨਾ ਉਹ ਕੰਮ ਵਾਸਤੇ ਦੌੜਦਾ, ਕੰਮ ਵਾਸਤੇ ਅਸੀਂ ਸਾਰਾ ਮਸ਼ੀਨੀ ਯੁੱਗ ਕਰ ਲਿਆ, ਹਰ ਕੰਮ ਮਸ਼ੀਨ ਤੋਂ ਕਰਵਾ ਲੈਂਦੇ ਆ, ਉੱਥੋਂ ਵੀ ਅਸੀਂ ਬਹਿ ਗਏ ਤੇ ਅੱਜ ਬਹਿ ਕੇ ਕੁਰਸੀਆਂ ਦੇ ਉੱਤੇ ਅਸੀਂ ਕੰਮ ਕਰਨੇ ਨੇ। ਤੇ ਦੂਸਰਾ ਜਿਹੜਾ ਖਾਣੇ ਦੀ ਦੌੜ ਸੀ ਉਹ ਖਤਮ ਕਰ ਲਈ ਅਸੀਂ, ਉਹ ਵੀ ਇਕੱਠਾ ਕਰਕੇ ਰੱਖ ਲਿਆ, ਤੇ ਉਹ ਵੀ ਦੌੜ ਹੈ ਨਹੀਂ ਹੁਣ। ਇਸ ਕਰਕੇ ਜਿਹੜਾ ਮੂਵਮੈਂਟ ਸਾਡਾ ਘਟਦਾ ਜਾ ਰਿਹਾ ਤੇ ਜਿਉਂ-ਜਿਉਂ ਮੂਵਮੈਂਟ ਕਰਦਾ ਘਟਦਾ ਹੈ ਤੇ ਅਸੀਂ ਆਪਣੇ ਧਰਮ ਦੇ ਖਿਲਾਫ ਜਾ ਰਹੇ ਹਾਂ। ਜਦੋਂ ਅਸੀਂ ਉਹਨੂੰ ਮੇਨਟੇਨ ਨਹੀਂ ਕਰਾਂਗੇ, ਜ਼ਰੂਰੀ ਐਸੈਂਸ਼ੀਅਲ, ਇਹ ਬਾਡੀ ਜਿਹੜੀ ਹੈ ਰੱਬ ਨੇ ਬਣਾਈ ਹੈ ਚੱਲਣ ਫਿਰਨ ਵਾਸਤੇ, ਇਹ ਬਹਿਣ ਵਾਸਤੇ ਨਹੀਂ ਬਣਾਈ। ਇਹ ਜੇ ਬੈਠੇਗੀ ਤਾਂ ਮਰੇਗੀ। ਸੋ ਇਹ ਛੇਵਾਂ ਪਿੱਲਰ ਹੈ। ਸੋ ਅੱਜ ਜਦ ਵੀ ਵਿਸ਼ਵ ਸਵਾਸਥ ਸੰਗਠਨ ਨੇ ਫੋਰ ਪਿੱਲਰ ਜਦੋਂ ਬਣਾਏ ਨੇ ਫਿੱਟ ਰਹਿਣ ਦੇ, ਉਹਨਾਂ ਨੇ ਵੀ ਪਹਿਲਾ ਪਿੱਲਰ ਫਿਰ ਐਕਸਰਸਾਈਜ਼ ਹੀ ਰੱਖਿਆ, ਠੀਕ ਹੈ। ਲੇਕਿਨ ਐਕਸਰਸਾਈਜ਼ ਪਹਿਲਾ ਪਿੱਲਰ ਮੈਂ ਉਹਨੂੰ ਨਹੀਂ ਕਵਾਂਗਾ। ਇੱਕ ਬੱਚਾ ਜਦੋਂ ਛੋਟਾ ਜਿਹਾ ਪੈਦਾ ਹੁੰਦਾ ਤਾਂ ਉਹਨੂੰ ਐਕਸਰਸਾਈਜ਼ ਦਾ ਕੀ ਪਤਾ, ਉਹ ਤੇ ਕੁਦਰਤੀ ਤੌਰ ਤੇ ਲੱਤਾਂ ਬਾਹਾਂ ਮਾਰਦਾ ਰਹਿੰਦਾ। ਕਦੇ ਦੇਖਿਆ ਜਦੋਂ ਜਾਗਦਾ ਹੋਏ ਤਾਂ ਕਦੇ ਆਰਾਮ ਨਾਲ ਬੈਠਾ, ਉਹ ਹਿਲ ਡੁਲ ਕਰਦਾ ਹੀ ਰਹਿੰਦਾ। ਉਹ ਕੁਦਰਤ ਨੇ ਉਹਦੇ ਮਾਈਂਡ 'ਚ ਪਾ ਕੇ ਭੇਜਿਆ ਕਿ ਤੂੰ ਹਿਲਦਾ ਡੁਲਦੇ ਰਹਿਣਾ, ਚੱਲਦੇ ਫਿਰਦੇ ਰਹਿਣਾ। ਜਿਉਂ ਜਿਉਂ ਸਿਆਣਾ ਹੁੰਦਾ ਤੇ ਫਿਰ ਉਹ ਇਹਨਾਂ ਚੀਜ਼ਾਂ ਨੂੰ ਭੁੱਲਣ ਲੱਗਦਾ ਤੇ ਫਿਰ ਬਹਿਣਾ ਸ਼ੁਰੂ ਕਰ ਦਿੰਦਾ। ਸੋ ਜਿਹੜਾ ਛੇਵਾਂ ਸਤੰਭ ਹੈਗਾ ਉਹ ਹੈਗਾ ਐਕਸਰਸਾਈਜ਼। ਸਾਨੂੰ ਹਰ ਹਾਲਤ ਦੇ ਵਿੱਚ ਆਪਣੇ ਸਰੀਰ ਨੂੰ ਚੱਲਦਾ ਫਿਰਦਾ ਰੱਖਣਾ ਪਵੇਗਾ, ਤਾਂ ਕਿ ਸਰੀਰ ਦਾ ਸਿਸਟਮ ਹੀ ਇਸ ਤਾਂ ਚੱਲਦਾ ਆ ਸਹੀ ਜਦੋਂ ਇਹ ਦੌੜ ਭੱਜ ਕਰਦਾ, ਚੱਲਦਾ ਫਿਰਦਾ ਆ। ਸੋ ਫਿਟ ਰਹਿਣਾ ਕੋਈ ਔਖਾ ਨਹੀਂ ਹੈ। ਛੇ ਪਿੱਲਰਾਂ ਤੇ ਜਿਹੜਾ ਵੀ ਧਿਆਨ ਦੇ ਲੈਂਦਾ, ਉਹਦੇ ਕੋਲ ਸਿਰਫ ਔਰ ਸਿਰਫ ਤੰਦਰੁਸਤੀ ਫਿਰ ਰਹਿੰਦੀ ਹੈ, ਫਿਰ ਕਦੇ ਵੀ ਉਹਦੇ ਕੋਲ ਬਿਮਾਰੀ ਨੇੜੇ ਨਹੀਂ ਲੱਗਦੀ।
ਸੋ ਸਰ ਜੀ, ਸਿਹਤ ਦੀ ਮੁੱਢਲੀ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਜਿਹੜੀਆਂ ਜਾਣਕਾਰੀਆਂ ਕੋਚ ਸਾਹਿਬ ਨੇ ਸਾਨੂੰ ਦਿੱਤੀਆਂ ਹਨ, ਜਿਹੜੇ ਛੇ ਪਿੱਲਰ ਸਾਨੂੰ ਦੱਸੇ ਹਨ, ਉਹਨਾਂ ਵਿੱਚੋਂ ਹਰ ਇੱਕ ਉੱਤੇ ਵਿਸਤਾਰ ਨਾਲ ਗੱਲਬਾਤ ਕਰਾਂਗੇ ਅਤੇ ਹਰ ਇੱਕ ਉੱਤੇ ਇੱਕ ਵੱਖਰੀ ਵੀਡੀਓ ਬਣਾਵਾਂਗੇ। ਨਵੀਆਂ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਮਿਲਦੀ ਰਹੇ। ਜੇ ਅੱਜ ਦੀਆਂ ਜਾਣਕਾਰੀਆਂ ਤੁਹਾਨੂੰ ਚੰਗੀਆਂ ਲੱਗੀਆਂ ਹੋਣ ਤੇ ਇਸ ਵੀਡੀਓ ਨੂੰ ਰੱਜ ਕੇ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਵੀ ਜ਼ਰੂਰ ਕਰੋ। ਤੁਹਾਡੇ ਕਮੈਂਟ ਸਾਡਾ ਉਤਸ਼ਾਹ ਵਧਾਉਂਦੇ ਹਨ। ਸੋ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ੍ਰੀ ਅਕਾਲ।